ਭਾਈਚਾਰਕ ਸਾਂਝ ਜਿਹੜੀ ਆ ਉਹ ਇੰਨੀ ਮਜ਼ਬੂਤ ਹੈ, ਬਹੁਤ ਵਾਰੀ ਇਹ ਸਾਂਝ ਨੂੰ ਤੋੜਨ ਵਾਸਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਪਰ ਇਹ ਸਾਂਝ ਨਹੀਂ ਟੁੱਟੀ। ਕੁਝ ਫੁੱਟ ਪਾਊ ਤਾਕਤਾਂ ਜਿਹੜੀਆਂ ਨੇ ਉਹ ਝੂਠਾ ਪ੍ਰੋਪੇਗੈਂਡਾ ਕਰਕੇ ਪੰਜਾਬ 'ਚ ਵੰਡੀਆਂ ਪਾਉਣ ਦੇ ਮਨਸੂਬੇ ਘੜ ਰਹੀਆਂ ਨੇ, ਪਰ ਇਹ ਮਨਸੂਬੇ ਪੰਜਾਬੀ ਕਦੇ ਵੀ ਸਫਲ ਨਹੀਂ ਹੋਣ ਦੇਣਗੇ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਇੰਨੀ ਮਜ਼ਬੂਤ ਹੈ, ਬਹੁਤ ਵਾਰੀ ਇਹ ਸਾਂਝ ਨੂੰ ਤੋੜਨ ਵਾਸਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਪਰ ਇਹ ਸਾਂਝ ਨਹੀਂ ਟੁੱਟੀ। ਤਾਂ ਸਾਡਾ ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਪੂਰੇ ਦੇਸ਼ ਦੇ ਵਿੱਚ ਇਹੀ ਹੈ ਕਿ ਪੰਜਾਬੀ ਜਿਹੜੇ ਨੇ ਉਹ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਚਰਨ ਵਾਲੇ ਲੋਕ ਨੇ। ਲੱਖਾਂ ਸਪੀਕਰਾਂ ਚੋਂ ਅੱਜ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਗੁਰਬਾਣੀ ਜਿਹੜੀ ਹੈ ਉਹ ਗੂੰਜੀ ਹੋਣੀ। ਸੋ ਸੂਬੇ ਦਾ ਮਾਹੌਲ ਖਰਾਬ ਕਰਨ ਵਾਸਤੇ ਜੋ ਲੋਕ ਮਨਸੂਬੇ ਘੜ ਰਹੇ ਨੇ, ਆ ਜਿਹੜੇ ਗੈਂਗਸਟਰ, ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ, ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹਿਣ। ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇੱਕ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਉਹਨਾਂ ਨੂੰ ਸ਼ਹਿ ਦੇਣ ਵਾਲੇ ਜਾਂ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਯਕੀਨ ਦਿਵਾਉਣਾ ਕਿ ਸੂਬੇ 'ਚ ਅਮਨ, ਸ਼ਾਂਤੀ, ਏਕਤਾ ਤੇ ਭਾਈਚਾਰਕ ਸਾਂਝ ਨੂੰ ਹਰ ਕੀਮਤ ਤੇ ਕਾਇਮ ਰੱਖਿਆ ਜਾਵੇਗਾ। ਭਾਈਚਾਰਕ ਸਾਂਝ ਜਿਹੜੀ ਆ ਉਹ ਇੰਨੀ ਮਜ਼ਬੂਤ ਹੈ, ਬਹੁਤ ਵਾਰੀ ਇਹ ਸਾਂਝ ਨੂੰ ਤੋੜਨ ਵਾਸਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਪਰ ਇਹ ਸਾਂਝ ਨਹੀਂ ਟੁੱਟੀ। ਕੁਝ ਫੁੱਟ ਪਾਊ ਤਾਕਤਾਂ ਜਿਹੜੀਆਂ ਨੇ ਉਹ ਝੂਠਾ ਪ੍ਰੋਪੇਗੈਂਡਾ ਕਰਕੇ ਪੰਜਾਬ 'ਚ ਵੰਡੀਆਂ ਪਾਉਣ ਦੇ ਮਨਸੂਬੇ ਘੜ ਰਹੀਆਂ ਨੇ, ਪਰ ਇਹ ਮਨਸੂਬੇ ਪੰਜਾਬੀ ਕਦੇ ਵੀ ਸਫਲ ਨਹੀਂ ਹੋਣ ਦੇਣਗੇ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਇੰਨੀ ਮਜ਼ਬੂਤ ਹੈ, ਬਹੁਤ ਵਾਰੀ ਇਹ ਸਾਂਝ ਨੂੰ ਤੋੜਨ ਵਾਸਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਪਰ ਇਹ ਸਾਂਝ ਨਹੀਂ ਟੁੱਟੀ। ਤਾਂ ਸਾਡਾ ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਪੂਰੇ ਦੇਸ਼ ਦੇ ਵਿੱਚ ਇਹੀ ਹੈ ਕਿ ਪੰਜਾਬੀ ਜਿਹੜੇ ਨੇ ਉਹ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਚਰਨ ਵਾਲੇ ਲੋਕ ਨੇ। ਲੱਖਾਂ ਸਪੀਕਰਾਂ ਚੋਂ ਅੱਜ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਗੁਰਬਾਣੀ ਜਿਹੜੀ ਹੈ ਉਹ ਗੂੰਜੀ ਹੋਣੀ। ਸੋ ਸੂਬੇ ਦਾ ਮਾਹੌਲ ਖਰਾਬ ਕਰਨ ਵਾਸਤੇ ਜੋ ਲੋਕ ਮਨਸੂਬੇ ਕੱਢ ਰਹੇ ਨੇ, ਆ ਜਿਹੜੇ ਗੈਂਗਸਟਰ, ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ, ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹਿਣ। ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇੱਕ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਉਹਨਾਂ ਨੂੰ ਸ਼ਹਿ ਦੇਣ ਵਾਲੇ ਜਾਂ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਯਕੀਨ ਦਿਵਾਉਣਾ ਕਿ ਸੂਬੇ 'ਚ ਅਮਨ, ਸ਼ਾਂਤੀ, ਏਕਤਾ ਤੇ ਭਾਈਚਾਰਕ ਸਾਂਝ ਨੂੰ ਹਰ ਕੀਮਤ ਤੇ ਕਾਇਮ ਰੱਖਿਆ ਜਾਵੇਗਾ।